ਹਾਂਜੀ ਆਪਾਂ ਉਸ ਕਾਲਪੁਰਖ ਵਾਹੀ ਗੁਰੂ ਦਾ ਭੇਦ ਕਿੱਥੋਂ ਪਾਵਾਂਗੇ ਆਪਾਂ ਨੂੰ ਤਾਂ ਹੱਲੇ ਇਸ ਧਰਤੀ ਦਾ ਚੰਗੀ ਤਰ੍ਹਾਂ ਭੇਦ ਨਹੀਂ ਆਇਆ ਇਸ ਧਰਤੀ ਦੇ ਉੱਤੇ ਕਿੰਨੇ ਤਰ੍ਹਾਂ ਦੀਆਂ ਸੱਭੇਤਾਵਾਂ ਰਹਿ ਕੇ ਖਤਮ ਹੋ ਗਈਆਂ ਹੌਲੀ-ਹੌਲੀ ਉਹਨਾਂ ਦੇ ਖੁਰਾਕੋਜ ਸਾਨੂੰ ਮਿਲਦੇ ਨੇ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਇੱਕ ਟੀਮ ਵੱਲੋਂ ਬੈਸੀ ਰਿਸਰਚ ਕਰਦਿਆਂ ਤੋਂ ਬਾਈ ਮਿਸਟੇਕ ਇੱਕ ਗਲਤੀ ਦੇ ਨਾਲ ਇੱਕ ਸ਼ਹਿਰ ਲੱਭਿਆ ਗਿਆ ਜਿਹੜਾ ਸ਼ਹਿਰ ਮਾਇਆ ਸਭਿਆਤਾ ਦੇ ਨਾਲ ਸੰਬੰਧਤ ਆ ਤੇ ਕਿਉਂਕਿ ਲੇਜ਼ਰ ਸਕੈਨਿੰਗ ਸੀ ਉਹ ਲੇਜ਼ਰ ਸਕੈਨਿੰਗ ਕਰਕੇ ਹੀ ਇਹ ਸ਼ਹਿਰ ਲੱਭਿਆ ਗਿਆ ਉਹਦੇ ਅੰਦਰ ਪਿਰਾਮਿਡ ਵੀ ਨੇ ਉਹਦੇ ਅੰਦਰ ਉਸ ਸਮੇਂ ਦੀਆਂ ਯੂਨੀਵਰਸਿਟੀਆਂ ਵੀ ਨੇ ਉਹਦੇ ਅੰਦਰ ਉਸ ਸਮੇਂ ਦੇ ਸਕੂਲ ਵੀ ਨੇ ਤੇ ਉਹਨਾਂ ਦੀ ਪਾਸ਼ਾ ਵੀ ਬੜੀ ਅਲੱਗ ਆ आ आ Archaeologists have discovered a huge ancient city hidden underground in Mexico, which may give a better understanding of the Maya civilization. There has been an incredible discovery. Archaeologists have uncovered a massive city long hidden beneath the dense jungle of southeastern Mexico. Mexico, Baraso. ਕਿਲੋਮੀਟਰ ਜੰਗਲ ਦੇ ਵਿੱਚ ਨੂੰ ਅੰਡਰਗਰਾਉਂਡ ਇੱਕ ਸਿਟੀ ਲੱਭੀ ਐ ਸ਼ਹਿਰ ਲੱਭਿਆ ਜਿਹਦੇ ਵਿੱਚ ਯੂਨੀਵਰਸਟੀਆਂ ਸਕੂਲ ਰਹਿਣ ਵਾਸਤੇ ਘਰ ਤੇ ਹੋਰ ਵੀ ਬਹੁਤ ਕੁਝ ਮਿਲਿਆ ਤੇ ਸਭ ਤੋਂ ਜਿਹੜੀ ਹੈਰਾਨ ਕਰਦੀ ਚੀਜ਼ ਆ ਇੱਥੇ ਵੀ ਇੱਕ ਪਿਰਾਮਿਡ ਮਿਲਿਆ ਜਿਹੜਾ ਅੰਡਰਗਰਾਉਂਡ ਆ ਸੋ ਕਿਤੇ ਨਾ ਕਿਤੇ ਜਾਣੀ ਇਹ ਚੀਜ਼ਾਂ ਦਾ ਅਨੁਮਾਨ ਲਗਾਇਆ ਜਾਂਦਾ ਵੀ ਜਿਹੜੇ ਪਿਰਾਮਿਡ ਨੇ ਜਾਂ ਅਜਿਪਤ ਆ ਜਿਵੇਂ ਮੈਕਸੀਕੋ ਕਿੱਥੇ ਆ ਅਜਿਪਤ ਕਿੱਥੇ ਆ ਸੋ ਇਹ ਚੀਜ਼ਾਂ ਆਪਸ ਦੇ ਵਿੱਚ ਲਿੰਕਡ ਕਿਵੇਂ ਨੇ ਵੀ ਇਹ ਚੀਜ਼ਾਂ ਜਦੋਂ ਤੋਂ ਆਪਾਂ ਸੋਚਦੇ ਆਂ ਵੀ 2000 10000 ਜਾਂ 5000 ਸਾਲ ਪੁਰਾਣੀਆਂ ਨੇ ਜਾਂ ਇਹ ਓਦੋਂ ਵੀ ਪੁਰਾਣੀਆਂ ਨੇ ਸਾਡੀਆਂ ਸੱਭੇਤਾਵਾਂ ਤੋਂ ਪਹਿਲਾਂ ਦੀਆਂ ਕੋਈ ਐਡਵਾਂਸ ਸਿਵਲਾਈਜੇਸ਼ਨ ਇਸ ਧਰਤੀ ਦੇ ਉੱਤੇ ਇਹਨਾਂ ਚੀਜ਼ਾਂ ਨੂੰ ਬਣਾ ਕੇ ਗਈ ਆ ਖੈਰ ਜਦੋਂ ਵੀ ਅੱਗੇ ਇਹਦੇ ਬਾਰੇ ਕੋਈ ਹੋਰ ਅਪਡੇਟ ਆਈ ਆ ਆਪਾਂ ਜਰੂਰ ਗੱਲ ਕਰਾਂਗੇ ਪਰ ਇੱਥੋਂ ਕਾਫੀ ਕੁਝ ਰੌਚਕ ਮਿਲਿਆ ਇੱਥੇ ਦੇ ਆ ਜਿਹੜੇ ਤੁਸੀਂ ਦੇਖਦੇ ਹੋ It's a scanning technology that Tanda can basically detect structures buried under thick vegetation. Archaeologists mapped out what had been lost for centuries, but they were too completely by accident. Understand? So, ਇਸ ਸਟੱਡੀ ਵਾਸਤੇ ਜਸਟਨ ਮੈਨ ਵੱਲੋਂ ਆਫਸਰ ਸਟਿਜੂਡੈਂਟ ਫਰਮ ਅੰਡਰਵਿਜ਼ਿਆਨਾ ਯੂਨੀਵਰਸਿਟੀ ਵਾਸ ਬੀਕਨ ਡੀਪ ਇਨਟੂ ਗੂਗਲ ਸਰਚਸ ਆਊਟ ਵੈਨ ਹੀ ਸਟਾਰਟਡ ਅ ਲੇਰ ਸਰਵੇ ਕਿਉਂਕਿ ਜੋ ਗ੍ਰਾਮ ਦੇ এনवायरमेंटਲ ਗਰੂਪ ਹੱਪ ਲਾਗੋ ਅਂਡ ਵੈਨ ਹੀ ਪ੍ਰੋਸੈਸਡ ਦ ਡਾਟਾ ਵਿਦ ਮੈਥਡੋਲੋਜਿਸ ਦ ਹਿਡਨ ਸਿਟੀ ਟੈਕਨੋਲੋਜੀ ਟੈਕਨੋਲੋਜੀ ਕਿੱਥੋਂ ਆਣੀਆ ਜਦੋਂ ਅਸੀਂ ਉਸ ਕਾਲਪੁਰਖ ਵਾਹਿਗੁਰਦਾਨ ਨਾਂ ਲੈਣਾ ਸ਼ੁਰੂ ਕਰਨਾ ਕਿਉਂਕਿ ਜਦੋਂ ਅਸੀਂ ਉਸ ਪਰਮ ਸ਼ਕਤੀ ਨੂੰ A scanning technology that can basically detect structures buried under thick vegetation. Archaeologists mapped out what had been lost for centuries. But the breakthrough came completely by accident. A happy accident. This discovery was just a matter of chance. As for reports, a PhD student from a Louisiana university was digging deep into Google search results when he stumbled upon a laser survey that a Mexican an environmental group had conducted And when he processed the